SGPC ਦੇ ਪ੍ਰਧਾਨ ਦੀ ਚੋਣ ਐਤਕੀ ਕੁਝ ਵੱਖਰੀ ਨਜ਼ਰ ਆ ਰਹੀ ਹੈ। ਵੱਖਰੀ ਇਸ ਕਰਕੇ ਵੀ ਕਿਉਂਕਿ ਇੱਥੇ ਉਮੀਦਵਾਰ ਆਪਸ 'ਚ ਨਹੀਂ ਭਿੜਨਗੇ, ਸਗੋਂ ਪਾਰਟੀਆਂ ਦੇ ਪ੍ਰਧਾਨ ਆਪਸ 'ਚ ਭਿੜ ਸਕਦੇ ਹੈ, ਕਿਉਂਕਿ ਦੋਵਾਂ ਵਾਸਤੇ ਸਾਖ ਜਿਹੜੀ ਹੈ ਉਹ ਦਾਅ ਤੇ ਲੱਗੀ ਹੋਈ ਹੈ। ਪੰਜਵੀਂ ਵਾਰ ਉਮੀਦਵਾਰ ਬਣਾਇਆ ਗਿਆ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ, ਔਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਐਲਾਨ ਕਰ ਦਿੱਤਾ ਕਿ ਉਹ ਚੋਣ ਲੜਨਗੇ, ਉਹਨਾਂ ਦੇ ਵੱਲੋਂ ਵੀ ਚੋਣ ਲੜੀ ਜਾਵੇਗੀ। ਹਾਲਾਂਕਿ ਛੇ ਪੰਜ ਹੈ ਕਿ ਅੱਧ ਪਚੱਧੇ ਲੋਕ ਕਹਿੰਦੇ ਸੀ ਕਿ ਨਹੀਂ ਲੜਨੀ, ਅੱਧ ਪਚੱਧੇ ਕਹਿੰਦੇ ਸੀ ਲੜਨੀ ਹੈ, ਔਰ ਉਸੇ ਦੇ ਵਿੱਚ ਹੀ ਇਹ ਫੈਸਲਾ ਕਰ ਲਿਆ ਗਿਆ ਕਿ ਪ੍ਰਧਾਨ ਦੀ ਚੋਣ ਜਿਹੜੀ ਹੈ ਉਹ ਗਿਆਨੀ ਹਰਪ੍ਰੀਤ ਸਿੰਘ ਦੀ ਪਾਰਟੀ ਵੀ ਲੜੇਗੀ। ਖੈਰ, ਹੁਣ ਇਹ ਕਿਉਂ ਕਿਹਾ ਜਾ ਰਿਹਾ ਕਿ ਐਤਕੀ ਦੀ ਇਹ ਚੋਣ ਥੋੜੀ ਵੱਖਰੀ ਹੈ? ਭਾਵੇਂ ਕਿ ਇਹਦੇ ਅਨੁਮਾਨ ਅਜੇ ਹੀ ਲਾਏ ਜਾ ਰਹੇ ਹੈ ਕਿ ਸੱਤਾਧਾਰੀ ਜਿਹੜੀ ਪਾਰਟੀ ਹੈ ਉਹ ਫਤਿਹ ਹਾਸਲ ਕਰ ਸਕਦੀ ਹੈ। ਮਸਲਨ SGPC ਹਾਊਸ ਦੇ ਵਿੱਚ ਜਿਹੜੀ ਪਾਰਟੀ ਜ਼ਿਆਦਾ ਮਾਤਰਾ 'ਚ ਹੈ, ਮਸਲਨ ਅਕਾਲੀ ਦਲ, ਸੁਖਬੀਰ ਸਿੰਘ ਬਾਦਲ ਵਾਲਾ ਧੜਾ, ਉਹ ਇੱਥੇ ਇੱਕ ਵੱਡਾ ਮਾਰਜਨ ਹਾਸਲ ਕਰ ਸਕਦੀ ਹੈ। ਇਹਦੇ ਅਨੁਮਾਨ ਤਾਂ ਜ਼ਰੂਰ ਲੱਗ ਰਹੇ ਹੈ, ਪਰ ਦੂਸਰੇ ਪਾਸੇ ਗਿਆਨੀ ਹਰਪ੍ਰੀਤ ਸਿੰਘ ਦੇ ਆਉਣ ਦੇ ਨਾਲ ਇਹ ਕੰਪੀਟੀਸ਼ਨ ਜਿਹੜਾ ਇੱਕ ਵੱਖਰੇ ਪੱਧਰ ਦੇ ਉੱਤੇ ਐਸਕੇਲੇਟ ਜ਼ਰੂਰ ਹੋ ਗਿਆ, ਇਹਦੇ ਤੋਂ ਗੁਰੇਜ਼ ਨਹੀਂ ਕੀਤਾ ਜਾ ਸਕਦਾ। ਹੁਣ ਮੌਜੂਦਾ ਸਥਿਤੀ ਜਿਹੜੀ ਹੈ ਦੋਵਾਂ ਦੇ ਵਾਸਤੇ ਸਾਖ ਵਾਲੀ ਗੱਲ ਹੈ। ਜੇ ਸੁਖਬੀਰ ਸਿੰਘ ਬਾਦਲ, ਜੋ ਸੰਭਾਵੀ ਤੌਰ ਤੇ ਕਿਹਾ ਜਾ ਰਿਹਾ ਹੈ, ਜੇ ਇੱਥੋਂ ਜਿੱਤਦੇ ਨੇ, ਯਾਨੀ ਕਿ ਉਹਨਾਂ ਦੇ ਉਮੀਦਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਪ੍ਰਧਾਨ ਬਣਦੇ ਨੇ, ਤਾਂ ਜ਼ਾਹਿਰ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਤਰਨਤਾਰਨ ਦੇ ਵਿੱਚ ਇਸ ਗੱਲ ਨੂੰ ਵਾਜ਼ਿਆ ਕਹਿ ਸਕਣਗੇ ਕਿ ਪੰਥ ਉਹਨਾਂ ਦੇ ਨਾਲ ਹੈ, ਅਜੇ ਵੀ ਅਕਾਲੀ ਦਲ ਦੇ ਕੋਲ ਹੀ SGPC ਦੀ ਪ੍ਰਧਾਨਗੀ ਹੈ। ਪਰ ਦੂਸਰੇ ਪਾਸੇ ਜੇ ਜਿਹਦੀ ਸੰਭਾਵਨਾ ਥੋੜੀ ਘੱਟ ਹੈ ਪਰ ਜਤਾਈ ਜਾ ਰਹੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਆਉਣ ਦੇ ਨਾਲ ਕੋਈ ਫਰਕ ਪੈਂਦਾ, ਤਾਂ ਇਹੋ ਜਿਹੀ ਸਥਿਤੀ ਦੇ ਵਿੱਚ ਸਮੀਕਰਨ ਬਦਲ ਸਕਦੇ ਨੇ। ਫਿਰ ਐ ਦੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਣਗੀਆਂ ਕਿ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਨੇ ਤਾਂ ਆਪਣਾ ਹੋਲਡ SGPC ਚੋਂ ਹੀ ਗਵਾ ਲਿਆ, ਤੇ ਫਿਰ ਤਰਨਤਾਰਨ ਦਾ ਗ੍ਰਾਫ ਹੇਠਾਂ ਆ ਸਕਦਾ। ਪਰ ਦੁਬਾਰਾ ਦੱਸ ਦਈਏ, ਜਿਹਦੀ ਸੰਭਾਵਨਾ ਜ਼ਿਆਦਾ ਘੱਟ ਦੱਸੀ ਜਾ ਰਹੀ ਹੈ। ਹਾਲਾਂਕਿ ਅੱਜ ਇੱਕ ਵਜੇ ਦੇ ਕਰੀਬ ਇਸ ਦਾ ਫੈਸਲਾ ਵੀ ਕਰ ਦਿੱਤਾ ਜਾਊਗਾ ਕਿ ਕਿਹੜਾ ਪ੍ਰਧਾਨ ਚੋਣ ਦੀ ਬਾਜ਼ੀ ਮਾਰਦਾ ਹੈ, ਕੌਣ ਜਿੱਤਦਾ ਹੈ, ਕੌਣ ਹਾਰਦਾ ਹੈ, ਪਰ ਇਹ ਆਉਂਦੇ ਸਮੇਂ ਦੀ ਗਰਭ ਦੇ ਵਿੱਚ ਪਿਆ ਮਾਮਲਾ ਹੈ। ਵੱਡੀ ਗੱਲ ਇਹ ਹੈ ਕਿ ਆਖਰ ਇੱਥੇ ਸਮੀਕਰਨ ਬਣਨਗੇ ਕੀ। ਵੱਡੀ ਗੱਲ ਇਹ ਹੈ ਕਿ ਆਖਰ ਪ੍ਰਧਾਨ ਦੀ ਚੋਣ ਇੰਪੋਰਟੈਂਟ ਹੈ, ਸਾਲਾਨਾ ਇਜਲਾਸ ਇੰਪੋਰਟੈਂਟ ਹੈ ਜਾਂ SGPC ਦੀ ਚੋਣ ਇੰਪੋਰਟੈਂਟ ਹੈ। ਲੰਘੇ ਸਾਲ ਦੇ ਅੰਤ ਤੋਂ ਲਗਾਤਾਰ ਸੁਣਦੇ ਆ ਰਹੇ ਹਾਂ ਕਿ SGPC ਦੀ ਚੋਣ ਹੋਵੇਗੀ। ਵੀਹ ਸੌ ਚੌਵੀ ਚ ਕਿਹਾ ਜਾ ਰਿਹਾ ਸੀ ਕਿ ਵੀਹ ਸੌ ਪੱਚੀ ਚ ਕਰਾ ਦਿੱਤੀ ਜਾਵੇਗੀ, ਕਦੀ ਮਾਰਚ ਮਹੀਨਾ ਕਹਿੰਦੇ ਸੀ, ਕਦੀ ਅਕਤੂਬਰ ਮਹੀਨਾ ਕਹਿੰਦੇ ਸੀ, ਪਰ ਹੁਣ ਦੁਬਾਰਾ ਇਹ ਚਰਚਾ ਅੱਗੇ ਚੱਲ ਪਈ ਹੈ ਔਰ ਹੁਣ ਵੀਹ ਸੌ ਛੱਬੀ ਤੱਕ ਗੱਲ ਆ ਪਹੁੰਚੀ ਹੈ। ਹੁਣ ਵੀਹ ਸੌ ਛੱਬੀ ਦੀਆਂ ਤਕਰੀਰਾਂ ਦਿੱਤੀਆਂ ਜਾ ਰਹੀਆਂ ਕਿ ਵੀਹ ਸੌ ਛੱਬੀ ਦੇ ਵਿੱਚ SGPC ਦੀ ਚੋਣ ਹੋਵੇਗੀ, ਪਰ ਲੱਗਦਾ ਚੋਣ ਹੋਣੀ ਨਹੀਂ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, SGPC ਕਦੋਂ ਕਾਨੂੰਨੀ ਤੌਰ ਤੇ ਆਪਣੀ ਚੋਣ ਕਰਾ ਸਕੇਗੀ, ਇਹ ਹੁਣ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।